ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਪਿੰਡ ਘੱਲ ਖੁਰਦ ਤੋਂ ਲੈ ਕੇ ਤੁਹਾਡੇ ਲਈ ਆਏ ਆ ਮਿੱਤਰੋ, ਤੇ ਘੱਲ ਖੁਰਦ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਮਿੱਤਰੋ। ਤੇ ਇਹ ਪਿੰਡ ਜਦੋਂ ਆਪਾਂ ਮੁੱਦਕੀ ਤੋਂ ਤਲਵੰਡੀ ਭਾਈ ਨੂੰ ਜਾਂਦੇ ਆ ਤੇ ਜਾਂ ਆਪਾਂ ਜਾਂਦੇ ਆ ਮਿੱਤਰੋ ਮੁੱਦਕੀ ਤੋਂ ਮਿਸ਼ਰੀ ਵਾਲੇ ਪਾਸੇ ਨੂੰ, ਤੇ ਜੋੜੀਆਂ ਨਹਿਰਾਂ ਦੇ ਪਰਲੀ ਆਉਂਦੀ ਸਿੱਧੀ ਉਹ ਘੱਲ ਖੁਰਦ ਪਿੰਡ ਦੇ ਵਿੱਚ ਆਉਂਦੀ ਆ। ਤੇ ਜੇ ਤੁਸੀਂ ਸੜਕ ਦੇ ਸਣੀ ਆਉਣਾ ਚਾਹੁੰਦੇ ਆ ਮਿੱਤਰੋ, ਤੇ ਜਦੋਂ ਤੁਸੀਂ ਤਲਵੰਡੀ ਭਾਈ ਤੋਂ ਫਿਰੋਜ਼ਪੁਰ ਵਾਲੇ ਪਾਸੇ ਨੂੰ ਜਾਓਗੇ ਤਾਂ ਤੁਹਾਨੂੰ ਪੁਲ ਮਿਲੂਗਾ ਮਿੱਤਰੋ, ਤੇ ਉਹ ਪੁਲ ਪਾਰ ਕਰਨ ਤੋਂ ਬਾਅਦ ਸਾਰਾ ਉੱਤਰਦੇ ਅਨੁਸਾਰ ਆਪੋਜੀਟ ਜਿਹੜੀ ਉਲਟ ਸਾਈਡ ਆਉਂਦੀ ਥਾਣੇ ਵਾਲੇ ਪਾਸੇ ਮੁੜ ਕੇ ਸਿੱਧੀ ਘੱਲ ਖੁਰਦ ਦੇ ਵਿੱਚ ਸੜਕ ਆਉਂਦੀ ਆ। ਤੇ ਭਿੰਦਰ ਬਾਈ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ। ਦੋ ਗਾਵਾਂ ਬਾਈ ਦੇ ਕੋਲੇ ਮਿੱਤਰੋ ਅਵੇਲੇਬਲ ਆ, ਦੋਵਾਂ ਗਾਈਆਂ ਦੀ ਜਾਣਕਾਰੀ ਲੈਣੇ ਆ। ਆਓ ਕਰਦੇ ਆ ਗੱਲਬਾਤ। ਭਿੰਦਰ ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ, ਬਹੁਤ ਵਧੀਆ ਬਾਈ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ 'ਚ ਆ? ਚਲੋ ਬਾਈ ਚੜ੍ਹਦੀ ਕਲਾ 'ਚ। ਪਹਿਲਾਂ ਵਾਲੇ ਜਾਨਵਰ ਵੇਖੇ ਫਿਰ ਬਾਈ?
ਹਾਂਜੀ ਹਾਂਜੀ ਬਾਈ, ਅੱਗੇ ਬਾਈ।
ਠੀਕ ਆ ਬਾਈ, ਅੱਜ ਦੋ ਗਾਵਾਂ ਹਨਾ ਬਾਈ।
ਹਾਂਜੀ ਬਾਈ,
ਪਹਿਲੇ ਨੰਬਰ ਤੇ ਜਿਹੜੀ ਇਹ ਗਾਵਾਂ ਵੀਰੇ ਸਾਹੀਵਾਲ ਕਹਿ ਦੇ, ਗਰਲੈਂਡੋ ਕਹਿ ਦੇ, ਦੇਸੀ ਕਹਿ ਦੇ, ਉਹ ਆਪਣੇ ਤੇ ਆ, ਪਰ ਪੱਖ ਜਿਹੜਾ ਹੈਗਾ ਉਹ ਪ੍ਰਮਾਤਮਾ ਨੂੰ ਪਤਾ ਜਾਂ ਲੋਕਾਂ ਨੇ ਆਪੇ ਜਾਣ ਜਾਣਾ ਹਨਾ, ਆਪਾਂ ਨਹੀਂ ਇਹਦੇ ਬਾਰੇ ਕੋਈ ਕਹਿੰਦੇ।
ਸ਼ਾਹੀਵਾਲ। ਹਾਂਜੀ,
ਪਰ ਇਹ ਸੂਆ ਕਿੰਨਵਾਂ ਸੂੰਦੀ?
ਦੂਜਾ ਸੂਆ ਸੂੰਦੀ ਬਾਈ।
ਦੂਜਾ ਦੂਜਾ ਸੂਆ ਇਹਨੇ ਸੂਣਾ ਵਾ ਬਾਈ।
ਹਾਂਜੀ ਹਾਂਜੀ ਬਾਈ, ਇਹਦੇ ਪੰਜ ਚਾਰ ਦਿਨ ਪਏ ਆ ਜੀ।
ਕਿੰਨੇ ਦਿਨ ਪਏ ਆ ਬਾਈ ਇਹਦੇ ਸੂਣ? ਪੰਜ ਤੋਂ ਚਾਰ ਦਿਨ ਪਏ ਆ।
ਹਾਂਜੀ, ਇਹ ਪਹਿਲੇ ਸੂਏ ਬਾਈ ਦਿੱਤਾ ਇਹਨੇ ਪੰਦਰਾਂ ਸੋਲਾਂ ਕਿਲੋ ਦੁੱਧ ਚੋਂਦੇ ਰਹੇ ਇਹਦਾ।
ਕਿੰਨਾ ਦੁੱਧ ਦੇ ਦਿੰਦੀ ਹੈ ਗੋਰੇ ਵੀਰੇ? ਠੀਕ ਹੈ ਵੀਰੇ, ਦੇ ਦੂਗੀ ਬਾਈ ਦੁੱਧ, ਲੇਵੇ ਵਾਲੀ ਆ ਗਾਂ ਬਾਈ ਹਨਾ।
ਹਾਂਜੀ,
ਦਿਨ ਤਾਂ ਹਜੇ ਲੈ ਜੂਗੀ ਭਿੰਦਰ ਬਾਈ ਪੰਜ ਸੱਤ ਹਜ਼ਾਰ, ਬਣੂਗੀ ਚੰਗੀ ਥੱਲੋਂ।
ਬਹੁਤ ਵਧੀਆ ਜੀ।
ਹੁਣ ਹੁਣ ਵੀ ਚੰਗੀ ਆ ਤਿਆਰੀ ਤਾਂ ਯਾਰ।
ਹਾਂਜੀ
ਹੂੰ ਇੱਕ ਗੱਲ ਹੋਰ ਆ ਭਿੰਦਰ ਬਾਈ, ਗਰਮੀ ਦਾ ਕਹਿਣਾ ਨਹੀਂ ਹਨਾ, ਜਿਵੇਂ ਗਰਮੀ ਗੁਰਮੀ ਨਹੀਂ ਮਨਾਉਂਦੀ।
ਹਾਂਜੀ, ਬਹੁਤ ਵਧੀਆ ਜੀ, ਜਮਾਂ ਹੀ ਨਹੀਂ ਮਨਾਉਂਦੀ ਬਾਈ।
ਹੂੰ ਹੂੰ ਇਹ ਨਹੀਂ ਗੱਲ ਹੈਗੀ ਵੀ ਜਾ ਕੇ ਆਪਾਂ ਨੂੰ ਫੁਹਾਰੇ ਤੇ ਪੱਖੇ ਲਾਉਣੇ ਪੈਣਗੇ, ਮੱਝਾਂ ਵਾਲੇ ਥਾਂ ਸੀਲ ਵਾਲੀ ਆ।
ਨਾ ਨਾ, ਸੀਲ ਬਹੁਤ ਆ ਬਾਈ, ਬਹੁਤ ਠੰਡੀ। ਹਾਂਜੀ,
ਅੱਛਾ ਵੀਰੇ ਕਿੰਨੇ ਦੀ ਦੇਣੀ ਭਿੰਦਰ ਬਾਈ?
ਇਹ ਬਾਈ ਪਚਾਨਵੇਂ ਹਜ਼ਾਰ ਦੀ ਦੇਣੀ ਆਪਾਂ।
ਦੇਣੀ ਮਾਨ ਤਾਂ ਜੱਸ
ਨਹੀਂ ਹੋਣਾ ਕੋਈ ਹਜ਼ਾਰ ਖੰਡ ਹੀ ਹੋਊਗਾ ਮੁੱਲ ਹੀ ਉਹਨਾਂ।
ਐ ਨਾ ਯਾਰ, ਢੋਲਾਂ ਦੀਆਂ ਗੱਲਾਂ ਨਾ ਕਰਿਆ ਕਰ ਮੇਰੇ ਨਾਲ, ਮੈਂ ਕਹਦੇ ਸਭ ਇੰਨੇ ਦੀ ਦੇਣੀ
ਨੱਬੇ ਦੀ ਦੇ ਦਾਂਗੇ ਬਾਈ, ਇਹ ਤੋਂ ਘੱਟ ਨਹੀਂ ਦੇਣੀ।
ਬਸ। ਠੀਕ ਆ ਬਾਈ, ਨੱਬੇ ਹਜ਼ਾਰ ਦੇ ਵਿੱਚ ਥੋੜਾ ਬਹੁਤਾ ਕੋਈ ਆ ਕੇ ਸੌ ਕੱਢ ਲੈ ਜਦੋਂ ਹੈਂ, ਐ ਨਾ ਕਰ ਯਾਰ।
ਹਾਂਜੀ, ਨਹੀਂ ਜੀ, ਜਮਾਂ ਨਹੀਂ, ਨਹੀਂ ਹੋਣਾ ਬਾਈ ਯਾਰ। ਗਾਂ ਹੀ ਬਹੁਤ ਚੰਗੀ ਬਾਈ, ਸਵਾ ਸਵਾ ਲੱਖ ਮੰਗੀ ਜਾਂਦੇ ਨੇ ਤੇ ਵੀਡੀਓ ਵੇਖੀ ਨਹੀਂ ਕੀ ਪਤਾ।
ਹਾਂ ਇਹ ਤਾਂ ਫਿਰ ਇਹਦਾ ਫਿਰ ਇਹਦਾ ਫਿਰ ਦੁੱਧ ਕਿੰਨਾ ਦੇ ਜੂਗੀ ਯਾਰ?
ਹਾਂ, ਦੁੱਧ ਐਰਕੀ ਵੀਹ ਬਾਈ ਲੀਟਰ ਜਿਹੜਾ ਮਰਜ਼ੀ ਚੁਆਈ ਕਰਕੇ ਲਿਜਾ ਸਕਦਾ।
ਦੇ ਦੇਣਾ ਵੀ ਚਾਹੀਦਾ ਕਰਨ ਦੇਵਾ ਬਹੁਤ ਹਨਾ।
ਹਾਂਜੀ,
ਹੁਣ ਬਾਈ ਡੱਬੀ ਜਿਹੜੀ ਦੂਜਾ ਸੂਆ ਹੈ, ਇਹਦੇ ਕਿੰਨੇ ਦਿਨ ਬਾਕੀ ਆ ਬਾਈ?
ਇਹ ਦੂਜਾ ਸੂਆ ਹੀ ਇਹ ਬਾਈ। ਹਾਂਜੀ, ਇਹਦੇ ਪਏ ਹਜੇ ਛੇ ਦਿਨ ਪਏ ਹਜੇ ਬਾਕੀ ਪੂਰੇ।
ਖਾਣ ਤੁਹਾਨੂੰ ਬੜਾ ਚੰਗਾ ਕਿ ਮੱਝ ਪੋਈ ਤਾਂ ਲਾ ਕੇ ਤੇ ਲਾਤ ਲਾਤਾ ਹੈ, ਕਾਰਾਗਰੀ ਕੀਤੀ, ਕਾਰਾਗਰੀ ਕੀਤੀ ਲੱਗਦੀ ਤੇਰੀ ਮੈਨੂੰ ਹੈ।
ਸਹੀ ਗੱਲ ਆ ਬਾਈ, ਬਹੁਤ ਸੋਹਣੀ ਆ। ਹਾਂਜੀ ਹਾਂਜੀ,
ਨਹੀਂ ਠੀਕ ਆ ਬਾਈ। ਬਾਕੀ ਬਈ ਤਲਿਆਰਾ ਪਾਇਆ ਨਹੀਂ ਸੀ, ਹੁਣ ਪਾਇਆ ਤਾਂ ਥੋੜਾ ਜਿਹਾ ਕਰੂਗੀ ਹਨਾ। ਲੇਵਾ ਲੂਆ ਬਹੁਤ ਤਾਂ ਇਹ ਵੀ ਬਣੂ ਬਹੁਤ ਚੰਗੀ ਹੈ, ਨਿਖਰੂ ਚੰਗੀ ਗੋਰੇ ਬਾਈ ਹਨਾ।
ਬਹੁਤ ਵਧੀਆ ਬਾਈ, ਬਹੁਤ ਵਧੀਆ ਬਣੂ ਬਾਈ ਇਹ, ਬਹੁਤ ਚੰਗੀ ਬਾਈ।
ਹੂੰ ਭਿੰਦਰ ਬਾਈ ਦੁੱਧ ਕਿੰਨਾ ਦਿੱਤਾ ਹੋਇਆ ਇਹਨੇ?
ਦੁੱਧ ਬਾਈ ਇਹਨੇ ਘੱਟੋ ਘੱਟ ਵੀ ਦਿੱਤਾ ਹੈਗਾ ਬਾਈ ਤੇਈ ਕਿਲੋ ਦੁੱਧ ਚੋਂਦੇ ਰਹੇ ਇਹਦਾ।
ਹੂੰ ਠੀਕ ਹੈ, ਆਹ ਠੰਡੀ ਬਹੁਤ ਆ ਯਾਰ, ਆਵੇ ਗੋਰੇ ਨੇ ਵਿਖਾਈ ਨਾ ਆਹ ਗੱਲ ਆ। ਲੈ ਭਿੰਦਰਾ ਤੂੰ ਤਾਂ ਵੈਸੇ ਹੀ ਦੱਸੀ ਜਾਂਦੀ ਠੰਡੀ ਠੰਡੀ ਆ ਹੁਣ ਪਤਾ।
ਬਹੁਤ ਚੰਗੀ ਬਾਈ ਯਾਰ।
ਹੂੰ
ਭਾਈ ਇਹ ਸੋਲਾਂ ਕਿਲੋ ਇੱਕ ਡੰਗ ਦਾ ਦੁੱਧ ਚੋਇਆ ਵਾ ਇਹਦਾ।
ਅੱਛਾ
ਕੋਈ ਵੀਰ ਦੋਵਾਂ ਦਾ ਸਮਝ ਜਾਂਦੇ ਕਈ ਵਾਰ।
ਠੀਕ ਆ ਬਾਈ, ਠੀਕ ਆ ਵੀਰੇ।
ਹੁਣ ਨਹੀਂ
ਐਤਕੀ ਸਾਂਭੀ ਸੁੰਭੀ ਚੰਗੀ ਹੈ।
ਹੂੰ ਅੱਛਾ ਬਾਈ ਇਹਦਾ ਡੱਬੀ ਦੇ ਕਿੰਨਾ ਦੁੱਧ ਦੇ ਜੂਗੀ?
ਡੱਬੀ ਦੇ ਦੂ ਬਾਈ ਯਾਰ, ਇਹ ਚੌਵੀ ਪੱਚੀ ਕਿਲੋ ਦੁੱਧ ਦੇ ਦੂਗੀ।
ਦੇ ਦੂਗੀ ਬਾਈ ਹਨਾ। ਗਾਂ ਚੰਗੀ ਆ, ਲੇਵੇ ਵਾਲੀ ਜਾਤ ਵਾਲੀ ਆ, ਕੁਆਲਿਟੀ ਵਾਲੀ।
ਹਾਂਜੀ, ਬਹੁਤ ਵਧੀਆ ਗਾਂ ਜੀ।
ਹੂੰ ਇਹ ਦੂਜਾ ਸੂਏ ਸੁੰਦੀ ਬਾਈ?
ਦੂਜਾ ਸੂਆ ਜੀ, ਦੋਨੇ ਦੂਜੇ ਸੂਏ ਜੀ।
ਠੀਕ ਹੈ, ਇਹ ਕਿੰਨੇ ਦੀ ਦੇ ਦੇਣਗੇ ਬਾਈ?
ਇਹ ਬਾਈ ਯਾਰ ਦੇ ਦਾਂਗੇ ਲੱਖ ਰੁਪਈਏ ਦੀ ਆਪਾਂ।
ਲੱਖ ਰੁਪਏ ਦੀ। ਮੇਰਾ ਮਨ ਕੀ ਹੋਊਗਾ?
ਤੇਰਾਂ ਵਾਂ ਪੰਜ ਹਜ਼ਾਰ ਹੋ ਜੂ ਬਾਈ ਯਾਰ, ਪਚਾਨਵੇਂ
ਜੇ ਨੱਬੇ ਨੱਬੇ ਦਾ ਹੀ ਜੋੜਾ ਇੱਕ ਅੱਸੀ ਦਾ ਹੀ ਕਰ ਦਈਏ, ਜਾਣ ਦੇ।
ਦੇ ਦੇ ਯਾਰ, ਦੇ ਦੇ ਯਾਰ।
ਹਾਂ, ਜੋੜਾ ਹੀ ਜਾਊਗਾ ਯਾਰ, ਉਹਦੇ ਨਾ ਘਟੀ ਮਾਂ ਇਹਦੇ ਰੁਪਏ।
ਕੋਈ ਨਹੀਂ, ਕੋਈ ਨਹੀਂ ਬਾਈ, ਦੇ ਦਿਆਂਗੇ ਜੇ ਕਿਸੇ ਨੇ।
ਹਾਂ ਠੀਕ ਆ। ਅੱਛਾ, ਨੰਬਰ ਕਿੰਨਾ ਆ ਗਿਆ ਵੀਰੇ?
ਚੁਰਾਨਵੇਂ ਛੇ ਇਕੱਤੀ
ਚੁਰਾਨਵੇਂ ਛੇ ਸੌ ਇਕੱਤੀ ਪਝੱਤਰ ਚਾਰ ਸੌ ਪੈਂਤੀ।
ਪਝੱਤਰ ਚਾਰ ਸੌ ਪੈਂਤੀ ਪੈਂਤੀ
ਇੱਕ ਵਾਰੀ ਹੋਰ ਬੋਲ ਦਈਏ।
ਚੁਰਾਨਵੇਂ ਛੇ ਇਕੱਤੀ ਪਝੱਤਰ ਚਾਰ ਸੌ ਪੈਂਤੀ।
ਹੂੰ ਠੀਕ ਹੈ ਵੀ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ।
ਹਾਂਜੀ।
ਨੰਬਰ ਬਾਈਆਂ ਦਾ ਸਕਰੀਨ ਦੇ ਉੱਤੇ ਆ, ਪਿੰਡ ਘੱਲ ਖੁਰਦ, ਜ਼ਿਲ੍ਹਾ ਫਿਰੋਜ਼ਪੁਰ।